ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal ਬੁਟੀਕ ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਬੈਲ ਆਈਕਨ ਦਾ ਜਿਹੜਾ ਬਟਨ ਉਹਨੂੰ ਪ੍ਰੈਸ ਜ਼ਰੂਰ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਆ ਉਹਦਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ Dhaliwal dash dot boutique, ਉੱਥੇ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰੋ ਤੇ ਨਵੇਂ ਤੋਂ ਨਵੇਂ ਡਿਜ਼ਾਈਨ ਦੇਖ ਕੇ ਤੁਸੀਂ ਆਪਣਾ ਸੂਟ ਆ ਜਿਹੜਾ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਆਪਣੇ ਕੋਲੋਂ ਆਪਣਾ ਸੂਟ ਆ ਜਿਹੜਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੁੰਦੇ ਆ, ਜਿੱਦਾਂ ਦਾ ਵੀ ਵਰਕ ਤੁਸੀਂ ਪਸੰਦ ਕਰਦੇ ਹੋ, ਆਰੀ work, hand work, needle work ਅਤੇ ਮਸ਼ੀਨ ਵਰਕ, ਕੋਈ ਵੀ ਵਰਕ ਤੁਸੀਂ ਆਪਣੇ ਕੋਲੋਂ ਜਿਹੜਾ ਕਰਵਾਉਣਾ ਕਰਵਾ ਸਕਦੇ ਹੋ। ਅਤੇ ਭੈਣਾਂ ਨੂੰ ਇੱਕ ਮੇਰੀ ਖਾਸ ਰਿਕੁਐਸਟ ਆ, ਪਲੀਜ਼ ਤੁਸੀਂ ਦੇਖੋ ਬਿਲਕੁਲ ਵੀ ਰਿਸਪੌਂਸ ਨਹੀਂ ਦਿੰਦੇ। ਬਹੁਤ ਮਿਹਨਤ ਨਾਲ ਮੈਂ ਤੁਹਾਡੇ ਲਈ ਖੁਦ ਹੀ ਮੈਂ ਆਪਣੇ ਫੋਨ ਤੋਂ ਤੁਹਾਡੇ ਲਈ ਵੀਡੀਓ ਬਣਾਉਂਦੀ ਹਾਂ ਅਤੇ ਮੈਨੂੰ ਇਸ ਦੀ ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦ ਹੁੰਦੀ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਦੇਖ ਕੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰੋਗੇ, ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਅਤੇ ਬਾਕੀ ਮੇਰੇ ਕੋਲ ਕੋਈ ਜ਼ਿਆਦਾ ਮਹਿੰਗਾ ਫੋਨ ਤਾਂ ਨਹੀਂ ਹੈਗਾ ਵੀ ਇਹਦੇ ਵਿੱਚ ਮੈਂ ਕੋਈ ਫਿਲਟਰ ਲਾ ਕੇ ਤੁਹਾਨੂੰ ਵੀਡੀਓ ਸ਼ੋਅ ਕਰਦੀ ਹੋਵਾਂ। ਮੈਂ ਇੱਕ ਨੋਰਮਲ ਫੋਨ ਦੇ ਵਿੱਚ ਆਪਣੀ ਵੀਡੀਓ ਬਣਾਉਣੀ ਆ, ਕੋਈ ਮੇਰੇ ਕੋਲ ਫਿਲਟਰ ਨਹੀਂ ਲੱਗਿਆ ਹੁੰਦਾ। ਜਿਸ ਤਰ੍ਹਾਂ ਦੇ ਵੀ ਸੂਟ ਹੁੰਦੇ ਆ ਮੈਂ ਉਸੇ ਤਰ੍ਹਾਂ ਦੀ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਦੀ ਹਾਂ, ਪਰ ਤੁਸੀਂ ਰਿਸਪੌਂਸ ਬਹੁਤ ਘੱਟ ਦਿੰਦੇ ਹੋ। ਰਿਸਪੌਂਸ ਦਿਆ ਕਰੋ ਭੈਣੋ ਪਲੀਜ਼, ਜਦੋਂ ਤੁਸੀਂ ਦੇਖਦੇ ਹੋ ਇੱਕ ਵਾਰ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਮੇਰੀ ਵੀਡੀਓ ਪਹੁੰਚ ਸਕੇ ਅਤੇ ਤੁਸੀਂ ਥੋੜ੍ਹੀ ਸਪੋਰਟ ਕਰੋ ਮੈਨੂੰ। ਇਹ ਹੈਗਾ ਆਪਣੇ ਕੋਲੇ ਆਪਣੇ ਕੋਲੇ ਸਿਲਕ ਦਾ ਸੂਟ ਅੱਜ ਹੈਗਾ। ਇਹ ਆਪਣੇ ਕੋਲੇ ਹੈਗਾ ਰੂਬੀ ਸਿਲਕ ਦੇ ਵਿੱਚ। ਇੱਕ ਸਟੱਫ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੀਅਰ ਸੂਟ ਹੈ। ਇਸ ਤਰ੍ਹਾਂ ਦੀ ਦੇਖੋ ਸ਼ਾਈਨਿੰਗ ਹੋਊਗੀ ਸਟੱਫ ਦੇ ਵਿੱਚ। ਵੈਸੇ ਤਾਂ ਇਹਦੇ ਵਿੱਚ ਲਾਈਨਿੰਗ ਦੀ ਦੇਖੋ ਲੋੜ ਹੁੰਦੀ ਹੈਗੀ ਆ, ਕੁਛ ਭੈਣਾਂ ਨਹੀਂ ਵੀ ਪਸੰਦ ਕਰਦੀਆਂ ਤਾਂ ਤੁਸੀਂ ਇੱਦਾਂ ਵੀ ਇਹਨੂੰ ਬਣਾ ਸਕਦੇ ਹੋ, ਜ਼ਿਆਦਾ ਜਿਹੜਾ ਪਤਲਾ ਨਹੀਂ ਹੁੰਦਾ। ਇਸ 'ਤੇ ਆਪਾਂ ਹੈਵੀ ਵਰਕ ਕੀਤਾ ਘੇਰੇ ਦੇ ਉੱਪਰ, ਇਸ ਤਰ੍ਹਾਂ ਦਾ ਦੇਖ ਸਕਦੇ ਹੋ। ਫੁੱਲ ਫਰੰਟ ਜਿਹੜਾ ਇਹਦਾ ਹੈਵੀ ਹੈਗਾ ਘੇਰਾ, ਨੀਚੇ ਤੋਂ ਇਸ ਤਰ੍ਹਾਂ ਦਾ ਆਊਗਾ, ਉੱਪਰ ਆ ਜੂਗੀ ਇਸ ਤਰ੍ਹਾਂ ਦੀ ਬੇਲ, ਨਾਲ ਹੀ ਇਹਦੇ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਅਤੇ ਘੇਰੇ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਵੀ ਰੱਖਣਾ ਰੱਖ ਸਕਦੇ ਹੋ। ਇਸ ਦੇ ਦੇਖੋ ਚਾਰ ਫਲਾਵਰ ਬਣੇ ਹੋਏ ਨੇ, ਦੋ ਫਲਾਵਰ ਹੋ ਗਏ, ਤਿੰਨ, ਚਾਰ ਫਲਾਵਰ ਨੇ। ਫੋਨ ਦੇ ਵਿੱਚ ਕਲਰ ਦਾ ਕੋਈ ਫਰਕ ਨਹੀਂ ਹੈਗਾ, ਬਿਲਕੁਲ ਥੋੜ੍ਹਾ ਜਿਹਾ ਇਸ ਨਾਲੋਂ ਡਾਰਕ ਕਲਰ ਆ, ਡਾਰਕ ਮਸਟਰਡ ਜਿਹਾ ਕਲਰ ਹੈਗਾ ਇਸ ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪਾਰਟੀ ਵੀਅਰ ਸੂਟ ਹੈਗਾ, ਫੁੱਲ ਹੈਵੀ ਫਰੰਟ ਹੈ ਇਹਦਾ। ਇਸ ਤਰ੍ਹਾਂ ਦੇ ਦੇਖੋ ਪੈਨਲ ਬਣੇ ਹੋਏ ਨੇ, ਫੋ ਜਿਹੜੇ ਫੋਰ ਫੈਨ ਪੈਨਲ ਨੇ ਇਹਦੇ ਉੱਪਰ ਤੱਕ ਜਾਣਗੇ ਪੈਨਲ ਇਸ ਤਰ੍ਹਾਂ ਦੇ। ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਦੇਖੋ ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਚੈੱਕ ਕਰ ਸਕਦੇ ਹੋ ਨੇੜੇ ਤੋਂ ਇਸ ਤਰ੍ਹਾਂ ਦਾ। ਇਹਦੇ ਨਾਲ ਹੈਗਾ ਦੇਖੋ ਇਸ ਤਰ੍ਹਾਂ ਰੱਖਿਆ ਆਪਾਂ ਚਨੂਨ ਦਾ ਟਾਈ ਡਾਈ ਦੁਪੱਟਾ ਅਤੇ ਸੇਮ ਵਰਕ ਇਸ ਦੀਆਂ, ਸੱਚੋ ਸੌਰੀ ਭੁੱਲ ਗਈ, ਇਸ ਤਰ੍ਹਾਂ ਦਾ ਸੇਮ ਵਰਕ ਜਿਹੜਾ ਇਹਦੀ ਬਾਂਹ ਦੇ ਉੱਪਰ ਆਊਗਾ।
ਇਸ ਦੇ ਨਾਲ ਆਪਾਂ ਰੱਖਿਆ ਜੀ ਟਾਈ ਡਾਈ ਚਨੂਨ ਦਾ ਦੁਪੱਟਾ। ਇਸ ਤਰ੍ਹਾਂ ਦਾ ਡਬਲ ਡਾਈ ਦੁਪੱਟਾ ਆਊਗਾ ਜੀ। ਪੱਲੇ ਇਸ ਦੇ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਹੋਣਗੇ, ਵਿਚਕਾਰੋਂ ਇਸ ਤਰ੍ਹਾਂ ਦਾ ਮਸਟਰਡ ਕਲਰ ਹੈਗਾ। ਚਨੂਨ ਦਾ ਰੱਖਿਆ ਦੁਪੱਟਾ। ਪ੍ਰਾਈਜ਼ ਆਊਗਾ ਜੀ ਇਹਦਾ ਦੋ ਹਜ਼ਾਰ ਰੁਪਏ। ਪਾਰਟੀ ਵੀਅਰ ਸੂਟ ਆ, ਤੁਸੀਂ ਆਪਣੇ ਕੋਲੋਂ ਜਿਹੜਾ ਇਹ ਸੂਟ ਆ ਬਣਵਾਉਣਾ ਤਾਂ ਲੈ ਸਕਦੇ ਹੋ। ਇਹ ਸੂਟ ਆਪਣੇ ਕੋਲੇ ਰੈਡੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੁਸੀਂ ਆਪਣੇ ਲਈ ਜ਼ਰੂਰ ਇਹ ਸੂਟ ਆਪਣੇ ਕੋਲ ਇੱਕ ਵਾਰੀ ਆਰਡਰ ਕਰਿਓ, ਤੁਹਾਨੂੰ ਪਤਾ ਲੱਗੂਗਾ। ਸਟੱਫ ਬਹੁਤ ਜ਼ਿਆਦਾ ਪਿਆਰਾ ਸਟੱਫ ਹੈ, ਪਾਰਟੀ ਵੀਅਰ ਸੂਟ ਹੈ। ਅੱਗੇ ਤੁਸੀਂ ਆਪਣਾ ਇਹ ਸੂਟ ਹੈ ਜਿਹੜਾ ਬਣਾ ਕੇ ਆਪਣੇ ਲਈ ਰੱਖ ਸਕਦੇ ਹੋ। ਅਤੇ ਇੱਕ ਸੂਟ ਆਪਣੇ ਕੋਲੇ ਹੋਰ ਹੈਗਾ ਸੀ ਖਾਦੀ ਕਾਟਨ ਦੇ ਵਿੱਚ। ਇਹ ਆਪਣੇ ਕੋਲੇ ਖਾਦੀ ਕਾਟਨ ਦੇ ਵਿੱਚ ਹੈ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ ਕਲਰ ਹੈਗਾ। ਅਤੇ ਇਹ ਆਪਾਂ ਕੀਤਾ ਫੁਲਕਾਰੀ ਦਾ ਜਿਹੜਾ ਵਰਕ ਇਹਦੇ ਉੱਪਰ ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ। ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੋਇਆ ਇਸਦਾ। ਫਿਨਿਸ਼ਿੰਗ ਦੇ ਨਾਲ ਵਰਕ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਕਿੰਨਾ ਸੋਹਣਾ ਸੂਟ ਹੈਗਾ। ਇਸ ਦੇ ਇਸ ਤਰ੍ਹਾਂ ਪੈਨਲ ਆ ਜਾਊਗਾ। ਦੇਖੋ ਦੋਨੇ ਸਾਈਡ ਇਸ ਤਰ੍ਹਾਂ ਦੇ ਇਸਦੇ ਛੋਟੇ ਛੋਟੇ ਡੋਟਸ ਬਣੇ ਹੋਏ ਨੇ ਅਤੇ ਨੈਕ ਬਣਿਆ ਹੋਇਆ ਇਸਦਾ। ਇਸ ਤਰ੍ਹਾਂ ਦੇਖੋ ਵਿਚਕਾਰ ਪੈਨਲ ਆ ਜਾਊਗਾ ਇਸ ਤਰ੍ਹਾਂ ਦਾ ਅਤੇ ਇਹ ਇਸ ਤਰ੍ਹਾਂ ਆ ਜਾਊਗਾ ਘੇਰੇ ਦਾ ਵਰਕ। ਇਸ ਤਰ੍ਹਾਂ ਵਿਚਕਾਰ ਤੁਸੀਂ ਕੱਟ ਲਗਾ ਕੇ ਵੀ ਇਹਨੂੰ ਬਣਾ ਸਕਦੇ ਹੋ। ਦੋਨੇ ਸਾਈਡ ਦੇਖੋ ਇਸ ਤਰ੍ਹਾਂ ਦਾ ਵਰਕ ਆ ਜਾਊਗਾ ਘੇਰੇ ਦਾ, ਇਸ ਦੇ ਉੱਪਰ ਵੀ ਵਰਕ ਹੈ। ਬਹੁਤ ਜ਼ਿਆਦਾ ਸੋਹਣਾ ਫੁਲਕਾਰੀ ਦਾ ਸੂਟ ਹੈਗਾ। ਤੇ ਬਾਹਾਂ ਦੀਆਂ ਵਰਕ ਵਰਕ ਆਪਣੇ ਹਰ ਇੱਕ ਸੂਟ ਦੇ ਉੱਪਰ ਹੁੰਦਾ। ਇਹ ਹੈਗਾ ਬਾਹਾਂ ਦਾ ਵਰਕ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਇਹ ਵੀ ਖਾਦੀ ਕਾਟਨ ਦੇ ਵਿੱਚ ਹੈ। ਬਹੁਤ ਸੋਫਟ ਸਟੱਫ ਹੈ ਇਹਦਾ। ਦੇਖੋ ਇਹਦੇ ਆਪਾਂ ਰੱਖਾ ਆਪਾਂ ਮਸਲੀਨ ਦਾ ਰੱਖਿਆ, ਇਹਦੇ ਅਕੋਰਡਿੰਗ ਦੁਪੱਟਾ ਆਪਾਂ ਇਹਦਾ ਸਿੰਗਲ ਡਾਈ ਦੁਪੱਟਾ ਹੈਗਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਡਾਈ ਕੀਤਾ। ਤੁਸੀਂ ਫਿਨਿਸ਼ਿੰਗ ਲਗਾ ਕੇ ਲੈਣਾ ਲੈ ਸਕਦੇ ਹੋ। ਅਤੇ ਦੇਖੋ ਸਟੱਫ ਵੀ ਬਹੁਤ ਜ਼ਿਆਦਾ ਸੋਫਟ ਵਾਲਾ ਸਟੱਫ ਹੈ। ਤੁਸੀਂ ਚਾਹੇ ਇਸ ਨੂੰ ਵਿਦਆਊਟ ਲਾਈਨਿੰਗ ਬਣਾ ਲਓ ਤਾਂ ਵੀ ਇਹ ਬਣ ਜਾਣਾ। ਜੇ ਤੁਸੀਂ ਲਾਈਨਿੰਗ ਪਸੰਦ ਕਰਦੇ ਹੋ ਤਾਂ ਤੁਸੀਂ ਲਾਈਨਿੰਗ ਵੀ ਲਗਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਦੇਖੋ ਟਰੈਂਡਿੰਗ ਦੇ ਵਿੱਚ ਨੇ ਫੁਲਕਾਰੀ ਦੇ ਅੱਗੇ ਸੂਟ ਆਪਣੇ ਕੋਲ ਪੈਣਗੇ ਜਿਹੜੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਵੀ ਤੁਸੀਂ ਆਪਣੇ ਕੋਲੋਂ ਉੱਨੀ ਸੌ ਅੱਸੀ ਰੁਪਏ ਦੀ ਰੇਂਜ ਵਿੱਚ ਇਹ ਸੂਟ ਆਪਣੇ ਕੋਲੋਂ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਵਿੱਚ ਹੀ ਸ਼ਿਪਿੰਗ ਹੋਊਗੀ ਦੋਨਾਂ ਸੂਟਾਂ ਦੇ। ਤੁਸੀਂ ਆਪਣੇ ਕੋਲੋਂ ਜੋ ਵੀ ਸੂਟ ਮੰਗਾਉਣਾ ਹੈ ਮੰਗਾ ਸਕਦੇ ਹੋ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਭੈਣਾਂ ਨੂੰ ਮੇਰੀ ਬੇਨਤੀ ਹੈ, ਇੱਕ ਵਾਰ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਅਤੇ ਕੋਈ ਫਰੋਡ ਵਗੈਰਾ ਨਹੀਂ ਹੈਗਾ। ਤੁਸੀਂ ਜਿਹੜੀ ਸੂਟ ਆਪਣੇ ਕੋਲੋਂ, ਜਿਹੜਾ ਸੂਟ ਆਪਣੇ ਕੋਲੋਂ ਦੇਖੋਗੇ, ਉਹੀ ਸੂਟ ਆਪਣੇ ਕੋਲੋਂ ਤੁਸੀਂ ਆਪਣੇ ਘਰ ਤੱਕ ਪਹੁੰਚੂਗਾ, ਤੁਹਾਨੂੰ ਪਤਾ ਲੱਗੂਗਾ। ਜਿੰਨਾ ਭੈਣਾਂ ਕੋਲ ਮੇਰੇ ਸੂਟ ਗਏ ਨੇ ਉਹਨਾਂ ਨੂੰ ਪਤਾ ਹੈ ਜੀ ਕੀ ਚੀਜ਼ ਹੁੰਦੀ ਹੈ, ਮੈਂ ਕਿੱਦਾਂ ਦਾ ਉਹਨਾਂ ਨੂੰ ਸਟੱਫ ਭੇਜਦੀ ਹਾਂ। ਅਤੇ ਆਪਾਂ ਨੋਰਮਲ ਰੇਂਜ ਤੋਂ ਬਹੁਤ ਜ਼ਿਆਦਾ ਘੱਟ ਰੇਂਜ ਦੇ ਸੂਟ ਵੀ ਦੇਖੋ ਬੁਟੀਕਾਂ ਵਾਲੇ ਜ਼ਿਆਦਾ ਨਹੀਂ ਰੱਖਦੇ, ਪਰ ਆਪਾਂ ਆਪਣੀਆਂ ਭੈਣਾਂ ਦੇ ਬਜਟ ਅਨੁਸਾਰ, ਕਿਉਂਕਿ ਆਪਾਂ ਖੁਦ ਵੀ ਪਹਿਲਾਂ ਇਹ ਚੀਜ਼ ਵੀਅਰ ਕਰਦੇ ਹੁੰਦੇ ਸੀ ਤਿੰਨ ਸੌ ਚਾਰ ਸੌ ਦੇ ਵਿੱਚ ਕਾਟਨ ਦੇ ਸੂਟ।
ਅਤੇ ਹੁਣ ਵੀ ਆਪਾਂ ਇਹ ਚੀਜ਼ ਰੱਖਦੇ ਹੈਗੇ, ਕਿਉਂਕਿ ਹਰੇਕ ਦਾ ਬਜਟ ਇੰਨਾ ਨਹੀਂ ਹੁੰਦਾ ਕਿ ਉਹ ਜ਼ਿਆਦਾ ਮਹਿੰਗੀ ਚੀਜ਼ ਲੈ ਸਕੇ। ਅਤੇ ਤੁਸੀਂ ਦੇਖੋ ਵੀਡੀਓ ਦੇ ਵਿੱਚ ਦੇਖ ਲੈਂਦੇ ਹੋ ਜੀ, ਇਹ ਸੂਟ ਉੱਥੇ ਇਸ ਤਰ੍ਹਾਂ ਦਾ ਮਿਲਦਾ ਸੀਗਾ, ਕਿਉਂ ਹਰ ਇੱਕ ਕੋਲੇ ਦੇਖੋ ਜੀ ਆਈਫੋਨ ਹੈ, ਲੱਖ ਰੁਪਏ ਦਾ ਫੋਨ ਹੁੰਦਾ, ਉਹਦੇ ਵਿੱਚ ਫਿਲਟਰ ਦੇ ਨਾਲ ਆਪਾਂ ਜਿਹੜੀ ਚੀਜ਼ ਮੰਗਵਾਉਂਦੇ ਹਾਂ ਉਹ ਨੋਰਮਲੀ ਨਹੀਂ ਹੁੰਦੀ ਉੱਦਾਂ ਦੀ ਜਿੱਦਾਂ ਦੀ ਆਪਾਂ ਫੋਨ ਦੇ ਵਿੱਚ ਵੇਖਦੇ ਹੈਗੇ ਆ। ਅਤੇ ਆਪਣੇ ਕੋਲ ਕੋਈ ਫਿਲਟਰ ਨਹੀਂ, ਨੋਰਮਲ ਜੇ ਫੋਨ ਦੇ ਵਿੱਚ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਉਂਦੇ ਹਾਂ, ਉਹੀ ਸੇਮ ਚੀਜ਼ ਤੁਹਾਡੇ ਘਰ ਤੱਕ ਪਹੁੰਚੂਗੀ ਜੀ। ਕੋਈ ਤੁਸੀਂ ਇਹ ਨਹੀਂ ਆਪਣੇ ਕੋਲੋਂ ਦੁਬਾਰਾ ਤੁਸੀਂ ਇਹ ਚੀਜ਼ ਨੂੰ ਚੈੱਕ ਕਰਕੇ ਲੈਣਾ ਚਾਹੁੰਦੇ ਹੋ ਤਾਂ ਦੁਬਾਰਾ ਆਪਣੇ ਕੋਲੋਂ ਤੁਸੀਂ ਆਪਣੀ ਪਰਸਨਲ WhatsApp number 'ਤੇ ਜਿਹੜੀ ਫੋਟੋ ਹੈ ਮੰਗਵਾ ਕੇ ਲੈ ਸਕਦੇ ਹੋ। ਅਤੇ ਕੁਛ ਕੁ ਭੈਣਾਂ ਜਿਹਨਾਂ ਕੋਲ ਆਪਣਾ ਔਡਰ ਗਿਆ ਜੀ, ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਹੈਗਾ ਅਤੇ ਉਹ ਆਪਾਂ ਨੂੰ ਦੇਖਦੇ ਹੈਗੇ ਆ, ਉਹਨਾਂ ਕੋਲ ਸੂਟ ਗਏ ਨੇ ਅਤੇ ਉਹ ਆਪਾਂ ਤੋਂ ਬੇਝਿਜਕ ਹੋ ਕੇ ਆਪਣੇ ਸੂਟ ਆ ਜਿਹੜੇ ਲੈਂਦੇ ਹੈਗੇ ਆ, ਕਿਉਂਕਿ ਗਾਹਕ ਇੱਕ ਵਾਰ ਬਣਾਉਣ 'ਤੇ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਹੈਗਾ। ਇਸ ਲਈ ਆਪਾਂ ਕਿਸੇ ਨਾਲ ਧੋਖਾਧੜੀ ਨਹੀਂ, ਆਪਣਾ ਦਸਾਂ ਨਹੁੰਆਂ ਦੀ ਕਿਰਤ ਨਾਲ ਆਪਾਂ ਜਿਹੜਾ ਕੰਮ ਆਪਣਾ ਕਰਦੇ ਹੈਗੇ ਆ। ਅਤੇ ਵੀ ਤਾਂ ਇੱਕ ਵਾਰ ਫੇਰ ਤੋਂ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।